ਕਰਾਊਨ ਪਿਨੀਅਮ ਇਹਦੇ ਵਿੱਚੋਂ ਪੁਰਾਣਾ ਨਿਕਲਿਆ ਹੈਗਾ। ਪੈਸੇ ਆਪਾਂ ਤੋਂ ਉਹਨਾਂ ਨੇ ਨਵੇਂ ਦੇ ਲਏ ਸੀਗੇ।
ਠੀਕ ਆ ਵੀਰੇ।
ਠੀਕ ਹੈ ਜੀ।
ਤੇ ਇਹ ਪੁਰਾਣਾ ਨਿਕਲਿਆ।
ਬਾਕੀ ਆ, ਹਾਂ, ਪੁਰਾਣਾ ਨਿਕਲਿਆ ਜੀ।
ਓਕੇ।
ਬਾਕੀ ਵਾਇਰਿੰਗ ਵੂਰਿੰਗ ਸਾਰੇ ਜਿਹੜੇ ਇਹਨਾਂ ਨੂੰ ਆਖਿਆ ਸੀਗਾ ਆਪਾਂ ਵੀ ਆਹ ਵੇਖਣ ਦੇ, ਵਾਇਰਿੰਗ ਸਾਰਾ ਕੁਛ ਇਹਦੇ ਵਿੱਚੋਂ ਜਿੰਨਾ ਇਹਦਾ ਆਪਾਂ ਤੋਂ ਨਵੇਂ ਦਾ ਸਮਾਨ ਦੇ ਪੈਸੇ ਲਏ ਆ, ਪੁਰਾਣਾ ਨਿਕਲਿਆ, ਸਾਰਾ ਪੁਰਾਣਾ ਨਿਕਲਿਆ ਜੀ।
ਹੂੰ। ਓਕੇ। ਵੀ ਸਮਾਨ ਸਾਰਾ ਪੁਰਾਣਾ ਹੀ ਨਿਕਲਿਆ।
ਦੂਜੀ ਗੱਲ ਹੈ
ਨਹੀਂ, ਤੁਹਾਡੀ ਇਹ ਗੱਲ ਪੱਕਾ ਹੋਈ ਸੀ ਨਾ ਵੀ ਨਵਾਂ ਪਾਉਣਾ?
ਬਾਈ, ਜਮਾਂ ਹੋਈ, ਆਪਾਂ ਨੂੰ ਉਹਨਾਂ ਨੇ ਬਿੱਲ ਦਿੱਤੇ ਆ ਨਵੇਂ ਦੇ। ਬਾਈ ਉਹ ਆਂਦੇ ਸੀ ਅਸੀਂ ਤੇਲ ਨਵਾਂ ਪਾਇਆ ਇਹਦੇ ਵਿੱਚੋਂ, ਆਹ ਵੇਖ ਲਓ, ਆਹ ਤੇਲ ਨਿਕਲਿਆ ਇਹਦੇ ਵਿੱਚੋਂ, ਕਿਹੜੇ ਹਿਸਾਬ ਦਾ ਤੇਲ ਹੈ।
ਅੱਛਾ, ਬਿੱਲ ਹੈਗੇ ਆ ਤੁਹਾਡੇ ਕੋਲ? ਹੂੰ। ਅੱਛਾ, ਆਹ ਨਿਕਲਿਆ।
ਹਾਂਜੀ, ਆਹ ਤੇਲ ਨਿਕਲਿਆ ਇਹਦੇ ਵਿੱਚੋਂ।
ਇਹ ਤਾਂ ਯਾਰ ਪਾਣੀ ਗਾਰਾ ਜਿਹਾ ਹੀ ਬਣਿਆ ਪਿਆ।
ਇਹ ਬਾਈ ਆਹ ਤੇਲ ਨਿਕਲਿਆ, ਉਹ ਆਂਦੇ ਸੀ ਅਸੀਂ ਤੇਲ ਨਵਾਂ ਪਾਇਆ ਇਹਦੇ ਵਿੱਚ।
ਨਹੀਂ, ਇਹ ਕੀ ਹਿਸਾਬ ਕਿਤਾਬ, ਇਹ ਤੇਲ ਇਹਦੇ ਵਿੱਚੋਂ ਹੀ ਨਿਕਲਿਆ ਨਾ?
ਇਹ ਇਹਦੇ, ਹਾਂ, ਇਹਦੇ ਵਿੱਚੋਂ ਤੇਲ ਨਿਕਲਿਆ ਬਾਈ, ਸਾਰਾ ਤੇਲ।
ਤੇ ਯਾਰ ਇਹ ਇਹਦੇ ਵਿੱਚ ਕਿਵੇਂ ਐਵੇਂ ਦਾ ਕਿਵੇਂ ਬਣ ਗਿਆ?
ਇਹ ਬਾਈ ਹੁਣ ਕੀ ਕਹਿ ਸਕਦੇ ਹਾਂ ਵੀ ਉਹਨਾਂ ਨੇ ਕਿਵੇਂ ਪਾਇਆ ਇਹਦੇ ਵਿੱਚ, ਕੀ ਸਿਸਟਮ ਬਣਿਆ। ਇਹ ਇੰਨਾ ਪੁਰਾਣਾ ਤੇਲ ਤਾਂ ਮੰਨ ਕੇ ਚੱਲ ਜਿੰਨਾ ਮਰਜ਼ੀ ਟਰੈਕਟਰ ਪੁਰਾਣਾ ਹੋਵੇ, ਉਹਦੇ ਵਿੱਚ ਵੀ ਨਹੀਂ ਤੇਲ ਵੀ ਨਹੀਂ ਨਿਕਲਦਾ ਇਸ ਹਿਸਾਬ ਨਾਲ, ਜਿਹੜੇ ਹਿਸਾਬ ਨਾਲ ਇਹ ਤੇਲ ਨਿਕਲਿਆ ਇਹਦੇ ਵਿੱਚੋਂ।
ਉਹਦੇ ਚੋਂ ਨਹੀਂ ਨਿਕਲਦਾ। ਹਾਂ,
ਪੈਸੇ ਇਹਦੇ ਫੁੱਲ ਤੇਲ ਦੇ ਪੈਸੇ ਆਪਾਂ ਦਿੱਤੇ ਹੈਗੇ,
ਤੁਸੀਂ ਕੱਲੀ ਕੱਲੀ ਚੀਜ਼ ਦੇ ਰੁਪਈਏ ਸਾਰੇ।
ਕੱਲੀ ਕੱਲੀ ਚੀਜ਼ ਦੇ ਰੁਪਈਏ ਦਿੱਤੇ ਆ ਬਾਈ। ਇਹੋ ਜਿਹੀ ਕੋਈ ਵੀ ਚੀਜ਼ ਨਹੀਂ ਜਿਹੜੀ। ਫਿਰ ਦੂਜੀ ਗੱਲ ਇਹ ਆਹ ਟੈਂਕੀ ਦਾ ਰੰਗ ਅਲੱਗ ਹੈ, ਆਹ ਚੀਜ਼ ਦਾ ਰੰਗ ਅਲੱਗ ਹੈ।
ਹੂੰ। ਹਾਂ,
ਠੀਕ ਹੈ, ਆਹ ਚੀਜ਼ ਦਾ ਰੰਗ ਵੇਖ ਲਓ, ਟੈਂਕੀ ਦਾ ਰੰਗ ਵੇਖ ਲਓ, ਸ਼ੋਅ ਦਾ ਰੰਗ ਵੀ ਤੁਹਾਨੂੰ ਵਿਖਾ ਦਿੰਦੇ ਆ ਵੀ ਜਿਹੜੇ ਹਿਸਾਬ ਨਾਲ ਸ਼ੋਅ ਦਾ ਰੰਗ ਅੱਡੋ ਅੱਡੀ ਆ ਇਹ, ਕੋਈ ਇਹਦੇ 'ਤੇ ਸਫਾਈ ਵਾਲਾ ਕੰਮ ਨਹੀਂ ਗਾ।
ਵੀ ਸਾਰਾ ਕੁਛ ਅੱਡੋ ਅੱਡੀ ਆ। ਤੇ ਵੀਰੇ ਆ ਇਹਦੀ ਇੱਕ ਲੱਤ ਰੰਗ ਨਹੀਂ ਗੀ, ਉਧਰੋਂ ਰੰਗ ਆ।